ਹਮ ਧਨਵੰਤ ਭਗਠ ਸਚ ਨਾਏ। ਹਮ ਧਨਵੰਤ ਭਗਠ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹਲਾ ਪੰਜਵਾਂ ਘਰ ਤੀਜਾ। ਪ੍ਰਾਣ ਸੁਖ ਦਾਤਾ ਜੀ ਸੁਖ ਦਾਤਾ, ਤੁਮ ਕਾਹੇ ਵਿਸਾਰਿਓ ਅਗਿਆਨਥ। ਓਛਾ ਮਧ ਚਾਖ ਹੋਏ ਤੁਮ ਬਾਵਰ, ਦੁਲਭ ਜਨਮ ਅਕਾਰਥ। ਰੇ ਨਰ ਐਸੀ ਕਰੇ ਇਆਣਥ। ਤਜ ਸਾਰੰਗ ਧਰ ਭਰਮ ਤੂੰ ਭੂਲਾ, ਮੋਹ ਲਪਟਿਓ ਦਾਸੀ ਸੰਗ ਸਾਣਥ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਮਾਰੂ ਰਾਗ ਦੇ ਵਿੱਚ ਬਾਣੀ, ਜੋ ਕਿ ਅੱਜ ਘਰ ਤੀਜਾ ਦੇ ਵਿੱਚ ਸ਼ੁਰੂ ਹੋ ਰਹੀ ਹੈ। ਜੋ ਪਹਿਲੇ ਸ਼ਬਦ ਸਨ ਉਹ ਦੂਸਰੇ ਘਰ ਦੇ ਵਿੱਚ ਸਨ, ਕਿਉਂਕਿ ਘਰ ਬਦਲਿਆ ਹੈ, ਇਸ ਕਰਕੇ ਸ਼ੁਰੂ ਦੇ ਵਿੱਚ ਸਤਿਗੁਰੂ ਜੀ ਮੰਗਲਾਚਰਨ ਲਿਖ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਦੁਆਰਾ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਸ ਸ਼ਬਦ ਦੇ ਵਿੱਚ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਕੀ ਉਪਦੇਸ਼ ਕਰਦੇ ਹਨ, ਆਓ ਇਹਨਾਂ ਦੀ ਵਿਚਾਰ ਕਰੀਏ। ਰੇ ਨਰ ਐਸੀ ਕਰੇ ਇਆਣਥ। ਹੇ ਨਰ, ਤੂੰ ਇਹੋ ਜਿਹੀ ਇਆਣਤ, ਇਆਣਿਆਂ ਵਾਲੀ ਗੱਲ, ਬੇਅਕਲੀ ਵਾਲੀ ਗੱਲ ਕਰ ਰਿਹਾ ਹੈ। ਤਜ ਸਾਰੰਗ ਧਰ ਭਰਮ ਤੂੰ ਭੂਲਾ, ਮੋਹ ਲਪਟਿਓ ਦਾਸੀ ਸੰਗ ਸਾਣਤ। ਕਿ ਤੂੰ ਉਸ ਸਾਰੰਗ ਧਰ ਜੋ ਕਿ ਜਗਤ ਦਾ ਆਸਰਾ ਹੈ, ਉਸ ਨੂੰ ਛੱਡ ਕੇ ਭਰਮ ਤੂੰ ਭੂਲਾ, ਭਰਮ ਭਟਕਣਾ ਵਿੱਚ ਪੈ ਕੇ ਭੂਲਾ ਤੂੰ ਕੁਰਾਹੇ ਪਿਆ ਹੋਇਆ ਹੈ ਕਿ ਉਸ ਵਾਹਿਗੁਰੂ ਨੂੰ ਜੋ ਸਾਰੇ ਜਗਤ ਦਾ ਆਸਰਾ ਹੈ, ਉਸ ਨੂੰ ਛੱਡ ਕੇ ਭਟਕਣਾ ਵਿੱਚ ਪੈ ਕੇ ਤੂੰ ਕੁਰਾਹੇ ਪਿਆ ਹੋਇਆ ਹੈ। ਮੋਹ ਲਪਟਿਓ, ਅਤੇ ਮਾਇਆ ਦੇ ਮੋਹ ਦੇ ਵਿੱਚ ਲਪਟਿਆ ਹੋਇਆ ਹੈ, ਮਾਇਆ ਦੇ ਮੋਹ ਦੇ ਨਾਲ ਤੂੰ ਚੰਬੜਿਆ ਹੋਇਆ ਹੈ। ਦਾਸੀ ਸੰਗ ਸਾਨਥ, ਅਤੇ ਇਹ ਜੋ ਦਾਸੀ ਹੈ ਮਾਇਆ, ਇਹਦੇ ਨਾਲ ਤੇਰਾ ਸੰਗ ਹੈ, ਇਹਦੇ ਨਾਲ ਤੂੰ ਆਪਣਾ ਸਾਥ ਬਣਾਇਆ ਹੋਇਆ ਹੈ। ਰੇ ਨਰ ਐਸੀ ਕਰੇ ਇਆਨਤ, ਹੇ ਨਰ ਤੂੰ ਇਸ ਤਰ੍ਹਾਂ ਦੀ ਬੇਅਕਲੀ ਕਰ ਰਿਹਾ ਹੈ ਕਿ ਉਸ ਵਾਹਿਗੁਰੂ ਨੂੰ ਛੱਡ ਕੇ ਸੋ ਜੋ ਸਾਰੇ ਜਗਤ ਦਾ ਆਸਰਾ ਹੈ, ਤੂੰ ਭਟਕਣਾ ਦੇ ਵਿੱਚ ਪੈ ਕੇ ਕੁਰਾਹੇ ਪਿਆ ਹੋਇਆ ਹੈ, ਮਾਇਆ ਦੇ ਮੋਹ ਦੇ ਨਾਲ ਚੰਬੜਿਆ ਹੋਇਆ ਹੈ ਅਤੇ ਮਾਇਆ ਦਾਸੀ ਦੇ ਨਾਲ ਤੂੰ ਸੰਗ ਬਣਾਇਆ ਹੋਇਆ ਹੈ। ਪ੍ਰਾਣ ਸੁਖ ਦਾਤਾ ਜੀ ਸੁਖ ਦਾਤਾ, ਤੁਮ ਕਾਹੇ ਵਿਸਾਰਿਓ ਅਗਿਆਨਥ। ਅਗਿਆਨਥ ਹੇ ਅਗਿਆਨੀ, ਜੋ ਵਾਹਿਗੁਰੂ ਜਿੰਦ ਦੇਣ ਵਾਲਾ ਹੈ, ਪ੍ਰਾਣਾਂ ਦਾ ਦਾਤਾ ਹੈ, ਇਸ ਜਿੰਦ ਦਾ ਦਾਤਾ ਹੈ, ਜੋ ਸੁਖ ਦਾਤਾ ਹੈ, ਜੋ ਸੁਖ ਦੇਣ ਵਾਲਾ ਹੈ, ਜੀ ਸੁਖ ਦਾਤਾ ਤੇ ਸਾਰਿਆਂ ਹੀ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ, ਉਸ ਨੂੰ ਤੂੰ ਕਿਉਂ ਵਿਸਾਰਿਆ ਹੋਇਆ ਹੈ? ਉਸ ਦਾ ਸਿਮਰਨ ਕਿਉਂ ਨਹੀਂ ਕਰਦਾ? ਉਸ ਦੇ ਗੁਣ ਕਿਉਂ ਨਹੀਂ ਗਾਉਂਦਾ? ਹੋਛਾ ਮਦ ਚਾਖ ਹੋਏ ਤੁਮ ਬਾਵਰ, ਦੁਲੱਭ ਜਨਮ ਅਕਾਰਥ। ਮਾਇਆ ਦਾ ਮੋਹ ਦਾ ਹੋਛਾ ਮਦ ਚਾਖ ਕੇ, ਇਸ ਹੋਛੇ ਮਦ ਨੂੰ ਜੋ ਕਿ ਥੋੜੀ ਦੇਰ ਬਾਅਦ ਵਾਲਾ ਲੈਣ ਰਹਿਣ ਵਾਲਾ ਹੈ, ਮਾਇਆ ਦਾ ਮੋਹ, ਇਸ ਨੂੰ ਚੱਕ ਕੇ ਹੋਏ ਤੁਮ ਬਾਵਰ, ਤੂੰ ਬਾਵਰਾ ਹੋਇਆ ਫਿਰਦਾ ਹੈ, ਝੱਲਾ ਹੋਇਆ ਫਿਰਦਾ ਹੈ। ਦੁਰਲੱਭ ਜਨਮ ਅਕਾਰਥ, ਇਹ ਜੋ ਜਨਮ ਤੈਨੂੰ ਬੜੇ ਜੂਨਾਂ ਦੇ ਵਿੱਚੋਂ ਲੰਘ ਕੇ ਆ ਕੇ ਫਿਰ ਮਿਲਿਆ, ਇਹ ਦੁਰਲੱਭ ਜਨਮ ਜੋ ਹੈ, ਇਹ ਜੋ ਅਮੋਲਕ ਜਨਮ ਹੈ, ਕੀਮਤੀ ਜਨਮ ਹੈ, ਇਹ ਅਕਾਰਥ ਹੀ ਫਜ਼ੂਲ ਹੀ ਜਾ ਰਿਹਾ ਹੈ, ਵਿਅਰਥ ਜਾ ਰਿਹਾ ਹੈ। ਧਰਨੀ ਧਰ ਤਿਆਗ ਨੀਚ ਕੁਲ ਸੇਵੇਂ, ਹਉ ਹਉ ਕਰਤ ਬਿਹਾਵਤ। ਧਰਨੀ ਧਰ, ਧਰਨੀ ਧਰਤੀ, ਇਸ ਧਰਤੀ ਦਾ ਜੋ ਆਸਰਾ ਹੈ, ਧਰ ਆਸਰਾ, ਉਸ ਨੂੰ ਤਿਆਗ ਕੇ ਨੀਚ ਕੁਲ ਸੇਵੈ, ਇਹ ਜੋ ਮਾਇਆ ਦਾਸੀ ਹੈ, ਨੀਚ ਕੁਲ ਜੋ ਹੈ, ਉਸ ਨੂੰ ਤੂੰ ਸੇਵਦਾ ਹੈ। ਉਹ ਠਾਕੁਰ ਨੂੰ ਨਹੀਂ ਸੇਵਦਾ, ਬਲਕਿ ਉਸ ਦੀ ਦਾਸੀ ਜੋ ਮਾਇਆ ਹੈ ਉਸ ਦੇ ਨਾਲ ਤੂੰ ਲੱਗਾ ਹੋਇਆ, ਉਸ ਨੂੰ ਸੇਵਦਾ ਹੈ। ਇਸ ਧਰਨੀ ਧਰ ਨੂੰ ਤਿਆਗ ਕੇ, ਉਹ ਵਾਹਿਗੁਰੂ ਜੋ ਇਸ ਧਰਤੀ ਦਾ ਆਸਰਾ ਹੈ ਉਸ ਨੂੰ ਤਿਆਗ ਕੇ ਇਸ ਮਾਇਆ ਦਾਸੀ ਨੂੰ ਸੇਵਦਾ ਹੈ, ਇਸ ਦੇ ਮਗਰ ਦੌੜਿਆ ਫਿਰਦਾ ਹੈ। ਹਉ ਹਉ ਕਰਤ ਬਿਹਾਵਤ, ਅਤੇ ਇਸ ਮਾਇਆ ਨੂੰ ਇਕੱਠੀ ਕਰਨ ਕਰਕੇ ਮੈਂ ਮੈਂ ਕਰਕੇ ਦੌੜਿਆ ਫਿਰਦਾ ਹੈ ਅਤੇ ਤੇਰਾ ਜਨਮ ਜੋ ਹੈ ਉਹ ਬੀਤਦਾ ਜਾ ਰਿਹਾ ਹੈ। ਫੋਕਟ ਕਰਮ ਕਰੇ ਅਗਿਆਨੀ, ਮਨਮੁਖ ਅੰਧ ਕਹਾਵਤ। ਹੇ ਮਨਮੁਖ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ, ਹੇ ਅਗਿਆਨੀ, ਹੇ ਗਿਆਨ ਰਹਿਤ, ਫੋਕਟ ਕਰਮ ਕਰੇ, ਤੂੰ ਉਹ ਕੰਮ ਕਰਦਾ ਹੈ ਜਿਨ੍ਹਾਂ ਦੇ ਵਿੱਚੋਂ ਕੋਈ ਤੈਨੂੰ ਫਲ ਪ੍ਰਾਪਤ ਨਹੀਂ ਹੋਣਾ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਨਾਲ ਕਰਮ ਦੇ ਨਾਲ ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਣੀ, ਇਹੋ ਜਿਹੇ ਤੂੰ ਕਰਮ ਕਰਦਾ ਹੈ। ਮਨਮੁਖ ਅੰਧ ਕਹਾਵਤ, ਤੇਰੀਆਂ ਅੱਖਾਂ ਵੀ ਹਨ ਪਰ ਤੂੰ ਇਸ ਅਧਿਆਤਮਿਕ ਆਤਮਿਕ ਜੀਵਨ ਤੋਂ ਅੰਨ੍ਹਾ ਹੈ। ਤੂੰ ਆਤਮਿਕ ਜੀਵਨ ਤੋਂ ਅੰਨ੍ਹਾ ਕਹਾ ਰਿਹਾ ਹੈ, ਤੈਨੂੰ ਆਤਮਿਕ ਜੀਵਨ ਨਹੀਂ ਹੈ। ਫੋਕਟ ਕਰਮ ਕਰੇ, ਅਤੇ ਉਹ ਇਹੋ ਜਿਹੇ ਕਰਮ ਕਰਦਾ ਹੈ ਜਿਨ੍ਹਾਂ ਦੇ ਰਾਹੀਂ ਕਿਸੇ ਫਲ ਦੀ ਪ੍ਰਾਪਤੀ ਨਹੀਂ ਹੋਣੀ, ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ, ਇਹੋ ਜਿਹੇ ਤੂੰ ਕੰਮ ਕਰਦਾ ਹੈ। ਸਤ ਹੋਤਾ ਅਸਤ ਕਰ ਮਾਨਿਆ, ਜੋ ਬਿਨਸਤ ਸੋ ਨਿਹਚਲ ਜਾਣਤ। ਸਤ ਹੋਤਾ, ਸਤ ਜੋ ਸਦਾ ਲਈ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਸੱਚ ਨੂੰ ਸਤ ਹੋਤਾ, ਅਸਤ ਕਰ ਮਾਨਿਆ, ਤੂੰ ਉਸ ਦੀ ਹਸਤੀ ਨੂੰ ਨਹੀਂ ਮੰਨਦਾ, ਉਸ ਨੂੰ ਅਸਤ ਕਰਕੇ ਮੰਨਦਾ ਹੈ। ਜੋ ਸੱਤ ਹੈ, ਜੋ ਸਦਾ ਹੀ ਰਹਿਣ ਵਾਲਾ ਹੈ। ਜੋ ਬਿਨਸਤ ਸੋ ਨਿਹਚਲ ਜਾਣਤ, ਅਤੇ ਜਿਸ ਨੇ ਬਿਨਸ ਜਾਣਾ ਹੈ ਉਸ ਨੂੰ ਇਹ ਸਮਝਦਾ ਹੈ ਕਿ ਇਸ ਨੇ ਸਦਾ ਲਈ ਰਹਿਣਾ ਹੈ। ਪਰ ਕੀ ਕਉ ਆਪਣੀ ਕਰ ਪਕਰੀ, ਪਰ ਕੀ ਪਰਾਈ ਹੋਣ ਵਾਲੀ, ਜਿਸ ਨੇ ਪਰਾਈ ਹੋ ਜਾਣਾ ਹੈ, ਉਹ ਮਾਇਆ ਜਿਸ ਨੇ ਕਿ ਪਰਾਈ ਹੋ ਜਾਣਾ ਹੈ। ਅੱਜ ਇਹ ਤੇਰੇ ਕੋਲ ਹੈ, ਤੇਰੇ ਜਾਣ ਤੋਂ ਬਾਅਦ ਇਸ ਨੇ ਕਿਸੇ ਹੋਰ ਦੇ ਕੋਲ ਚਲਾ ਜਾਣਾ ਹੈ। ਇਹ ਪਰ ਕੀ ਕਉ ਆਪਣੀ ਕਰ ਪਕਰੀ, ਪਰ ਇਸ ਮਾਇਆ ਨੂੰ ਤੂੰ ਆਪਣਾ ਕਰਕੇ ਪਕੜਿਆ ਹੋਇਆ ਹੈ। ਐਸੇ ਭੂਲ ਪਨਾਨਥ, ਇਸ ਤਰ੍ਹਾਂ ਤੂੰ ਭੁੱਲ ਦੇ ਵਿੱਚ ਭੁੱਲਿਆ ਪਿਆ ਹੈ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਸਭ ਏਕੈ ਨਾਮ ਤਰਾਣਥ। ਚਾਰੇ ਹੀ ਵਰਨ ਜੋ ਹਨ, ਜੋ ਕਿ ਮਨੂ ਸਿਮਰਤੀ ਦੁਆਰਾ ਬਣਾਏ ਗਏ ਹਨ, ਜਿਸ ਨੂੰ ਕਿ ਸਤਿਗੁਰੂ ਨਹੀਂ ਮੰਨਦੇ। ਸਤਿਗੁਰੂ ਤਾਂ ਇਹੀ ਉਪਦੇਸ਼ ਕਰਦੇ ਹਨ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਜੋ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਸਤਿਗੁਰੂ ਜੀ ਕਹਿੰਦੇ ਹਨ ਸਭ ਏਕੈ ਨਾਮ ਤਰਾਣਤ, ਇਹ ਸਾਰੇ ਹੀ ਇੱਕ ਨਾਮ ਦੇ ਰਾਹੀਂ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਗੁਰ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਣੈ ਸੋ ਪਾਰ ਪਰਾਣਥ। ਜਿਹੜਾ ਉਪਦੇਸ਼ ਸਤਿਗੁਰੂ ਗੁਰੂ ਨਾਨਕ ਜੀ ਕਹਿੰਦੇ ਹਨ, ਗੁਰ ਨਾਨਕ ਉਪਦੇਸ਼ ਕਹਿਤ ਹੈ, ਜਿਹੜਾ ਉਪਦੇਸ਼ ਸਤਿਗੁਰੂ ਗੁਰੂ ਨਾਨਕ ਜੀ ਕਹਿ ਰਹੇ ਹਨ, ਜੋ ਸੁਣੈ, ਜਿਹੜਾ ਉਸ ਉਪਦੇਸ਼ ਨੂੰ ਸੁਣੇਗਾ, ਜਿਹੜਾ ਵੀ ਉਸ ਉਪਦੇਸ਼ ਨੂੰ ਸੁਣਦਾ ਹੈ, ਆਪਣੀ ਸੁਰਤ ਨੂੰ ਉਸ ਉਪਦੇਸ਼ ਦੇ ਵਿੱਚ ਜੋੜ ਕੇ ਉਸ ਉਪਦੇਸ਼ ਨੂੰ ਸੁਣਦਾ ਹੈ। ਉਪਦੇਸ਼ ਸਤਿਗੁਰੂ ਦਾ, ਸਤਿਗੁਰੂ ਦੀ ਅੰਮ੍ਰਿਤਮਈ ਬਾਣੀ, ਇਹ ਸਤਿਗੁਰੂ ਜੀ ਦਾ ਉਪਦੇਸ਼ ਹੈ। ਜਿਹੜਾ ਵੀ ਇਸ ਬਾਣੀ ਦੇ ਨਾਲ ਸੁਰਤ ਜੋੜ ਕੇ ਇਸ ਬਾਣੀ ਦੇ ਨਾਲ ਜੁੜਦਾ ਹੈ, ਜਿਹੜਾ ਵੀ ਆਪਣੀ ਸੁਰਤ ਦੇ ਨਾਲ ਸਤਿਗੁਰੂ ਦਾ ਉਪਦੇਸ਼ ਸੁਣਦਾ ਹੈ, ਸੋ ਪਾਰ ਪਰਾਣਥ, ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।